ਪੰਜ।
ਦੋਨੇ ਹਿਸਾਬ ਨਾਲ ਦੇ ਯਾਰ।
ਚੱਲ ਕੱਲਾ ਹੀ ਲੈ ਲਾਂਗੇ ਆਪਾਂ, ਦੋ ਦੇ ਆਪਾਂ ਲੋੜ ਵੀ ਨਹੀਂ।
ਹੈਂ?
ਕੱਲਾ ਹੀ ਲੈ ਲਾਂਗੇ, ਦੋ ਖੜਾ।
ਲੈ ਤੂੰ ਦੱਸ ਦੇ ਹੁਣ।
ਤੂੰ ਆਹ ਸਹੀ ਦੱਸ ਦੇ ਯਾਰ, ਕਿੰਨੀ ਦੇਣੀ? ਚਾਰ ਦੇ ਦਿੰਦੇ। ਹੋਰ ਕਿੰਨੇ ਦੀ?
ਸੀ ਤਾਂ ਇੱਥੇ ਇਹ ਇਹਨੂੰ ਪਤਾ ਸੀ ਤਾਂ ਲਾ ਕੇ
ਉਹ ਤਾਂ ਲਾ ਕੇ ਹੋਣਗੇ, ਮੈਂ ਕਿਹੜਾ ਲਾਇਆਗਾ, ਉਹ ਤਾਂ ਅਗਲਾ ਲਾ ਗਿਆ, ਉਹ ਵਾਲੀ ਚੀਜ਼ ਹੈ। ਹੁਣ ਤੇਰੀ ਵੀ ਚੀਜ਼ ਹੈ, ਤੂੰ ਵੀ ਮੰਗੀ ਜਾਂਦਾ ਗਾ, ਠੀਕ ਹੈ ਨਾ? ਕਿੰਨੇ ਦੀ ਛੱਡਦਾ ਫਿਰ ਸਹੀ?
7.5 ਛੱਡੂ ਤੋਂ ਘੱਟ।
ਚੱਲ ਭਾਈ, ਤੇਰੀ ਚੀਜ਼।
ਤੂੰ ਸਹੀ ਕਿੰਨੇ ਦੀ ਲੈਣਾ ਬਾਈ?
4500 ਦੀ। 8 ਰੁਪਏ ਦੇਖੀ ਜਾਊ।
ਨਹੀਂ।
4500 ਰੁਪਏ ਲਾਤਾ ਬਈ ਬਾਬੇ ਨੇ ਚਿੱਟੀ ਪੱਠ ਦੇ ਉੱਤੇ।
ਆਪਣੇ ਕੋਲੇ ਕਿਹੜਾ ਹੈ ਵੀ ਚੱਲ ਪੈਸੇ ਨਹੀਂ ਦੇਣੇ।
ਲਾਂਦਾ ਹੁਣ ਅੜੀ ਨਾ ਕਰ, ਤੇਰੀ ਆ ਕਿਹਦੀ ਹੈ?
ਇਹਦੀ ਹੈ ਬਾਈ।
ਅੱਗੇ ਨੇ ਦੋ ਵਾਰਾਂ ਪਹਿਲਾਂ ਬੋ ਗਿਆ।
ਸੌਦਾ ਕਰਦੇ ਨੀ ਤੁਸੀਂ।
ਉਹ ਬੋ ਗਿਆ।
ਉਹ ਦੋ ਵਾਰੀ ਤੇਰਾ ਬੰਦਾ ਭੱਜਿਆ, ਆਪਾਂ ਤਾਂ ਨਹੀਂ ਭੱਜਿਆ।
ਨਹੀਂ, ਉਹ ਨਹੀਂ ਭੱਜਿਆ, ਛੱਡ ਪਰੇ।
ਹਾਂ ਫਿਰ ਦੋ ਵਾਰੀ ਤੇਰਾ ਬੰਦਾ ਭੱਜਿਆ ਅਸੀਂ।
ਉਹ ਜਦੋਂ ਬੋ ਗਿਆ, ਬੋਗਰੇ ਤੋਂ 25 ਮੰਗਣ ਲੱਗ ਗਿਆ।
ਨਹੀਂ ਮੰਗ।
ਦੇ ਦੇ ਬਾਬਾ ਸੌਦਾ ਤੜਕੇ ਦਾ, ਸ਼ਰੀਕ ਨੂੰ ਹੋਰ ਕਰਾਇਆ ਨੀ ਸ਼ਰੀਕ ਨੇ ਤੜਕੇ ਦਾ।
ਅੱਜ ਤੱਕ ਹੌਬੀ ਨਹੀਂ ਬਣਿਆ ਮੇਰਾ ਸਾਹ, ਪਤਾ ਨਹੀਂ ਕੀ ਕਰਦਾ ਹੈ ਮਤਲਬ।
ਹੋਰ ਹੁਣ
ਔਰ ਕਰ ਲਾ ਬੋਣੀ,
ਚੱਲ ਲਾ ਛੱਟ ਫਿਰ, ਕੋਈ ਨੀ ਤੇਰੇ।
ਆ ਫੜ ਯਾਰ, ਲਾ ਦੀ ਜੇ ਹੁਣ ਪੱਕੀ ਲਾ ਦੀ ਹੁਣ।
ਕਰ ਲਾ ਬੋਣੀ, ਸੱਟਾਂ ਸੁੱਟਾਂ ਲੱਗਦੀ ਹੀ ਰਹਿੰਦੀ।
ਕੀ ਲਾਈ ਤਾਂ ਕੀ ਨਾ ਲਾਈ।
ਚੱਲ ਕਹਿ ਦੇ, ਦੇਖੀ ਜੋ ਯਾਰ।
ਤਾਂ ਪੰਜ ਦੀ ਵੇਚਤੀ ਯਾਰ।
ਨਹੀਂ।
ਐ ਹੁਣ ਕਿਹਨੂੰ ਲੁੱਟ ਕੇ ਦੀ ਜੇਬ ਚ ਕੱਢ ਲਏ ਪੈਸੇ ਯਾਰ।
ਨਹੀਂ ਨਹੀਂ ਨਹੀਂ, ਜੇਬ ਚੋਂ ਕੱਢਣੇ ਦਾ ਕਿਉਂ ਕਿਉਂ ਆ ਗਈ ਜੋ।
ਤੇ ਕੱਢ ਕੇ ਪੈਸੇ ਤੇ ਜੇਬ ਚ ਕੱਢ ਕੇ ਦੇਵਾਂਗੇ ਭਾਈ।
ਹੁਣ ਜਦ ਤੁਸੀਂ ਜਦੋਂ ਜਦੋਂ ਗਾਹਕ ਆ ਜਾਂਦਾ ਮਾੜਾ ਜਿਹਾ,
ਹੁਣ ਵਾਸਤੇ ਵੀ ਕੀ ਹੋਇਆ?
ਮਾੜਾ ਜਿਹਾ ਨਹੀਂ,
ਇਹ ਭਾਰੀ ਹੋ ਜਾਂਦੇ ਨੇ ਨਾ।
ਜਦੋਂ ਇਕੱਠ ਜਿਹਾ ਹੋ ਜਾਂਦਾ ਮਾੜਾ ਜਿਹਾ।
ਭਾਰੀ ਹੋ ਜਾਂਦੇ ਉਹਦੀ ਭਾਰੀ ਹੋ ਜਾਂਦੇ ਆ।
ਆਪਾਂ ਹੌਲਾ ਕਰ ਲੈਨੇ ਇਹਨੂੰ ਥੋੜਾ ਜਿਹਾ।
ਇਹ ਭਾਰੀ ਹੋ ਜਾਂਦੇ ਨੇ।
ਹੌਲਾ ਤਾਂ ਹੋ ਗਿਆ, ਗਾਹਾਂ ਵੀ ਹੌਲਾ ਕਰਦੀ ਹੈ।
ਬੱਕਰਾ ਮੈਨੂੰ ਨਾ 25 ਘੱਟ ਦਿੰਦਾ ਨੀ ਹੈਗਾ, ਹੋਰ ਫੜਾ ਤਾਂ 12,000 ਦਾ ਨਾ ਬਾਹਰ 15 ਦਾ।
ਕਿੰਨੇ ਦਾ ਦੱਸੀ ਦੱਸੀ ਬੱਕਰਾ ਕਿੰਨੇ ਦਾ ਦੱਸੀ?
16.5 ਦਾ।
ਚੱਲ ਉਹ ਤਾਂ 16.5 ਦਿੰਦੇ ਆ ਇੱਥੇ, ਪਹਿਲਾਂ ਬੱਕਰੇ ਸੌਦਾ
ਫੇਰ 25 ਦਾ ਕਿੰਨਾ ਫਰਕ ਪਿਆ?
ਹੁਣ ਤੁਸੀਂ ਇਹਦਾ ਸੌਦਾ ਕਰੋ ਯਾਰ, ਬੱਕਰੇ ਦਾ ਥੋੜੀ ਕਰਨਾ
ਕਰਾ ਸੀ ਇਹਨੇ ਸਦੀਕ ਨੇ, ਮੰਗੀ
ਚਲੋ ਛੱਡ ਤੂੰ
ਹੁਣ।
ਗਿਆ 17,000, ਦਿੰਦਾ 4000 ਦਾ।
ਹੁਣ ਇਹਦਾ ਮਾਰ ਸੌਦਾ।
ਮਿੱਠੂ ਕਾਹਦਾ ਸੌਦਾ ਕਰਦਾ?
ਉਹ ਇਹਦਾ ਕਰਦੇ ਆ ਪੰਜ ਲਾਤਾ ਯਾਰ।
ਬਾਬੇ ਨੂੰ ਲੈ ਜਾ ਤੂੰ ਪਰਾਂ ਮਾੜਾ ਨੂੰ, ਔਰ ਪੁੱਛ ਲੈ ਇੱਕ ਵਾਰੀ ਹੋਰ।
ਫਰਕ ਥੋੜੀ ਹੈ।
ਇਹਨੂੰ ਕੀ ਪੁੱਛਣਾ, ਸਿਆਣਾ ਬੰਦਾ, ਪੱਕਾ ਬੰਦਾ ਇਹ।
ਨਹੀਂ ਮਾੜਾ ਜਿਹਾ ਪੁੱਛ ਲੈ, ਕਈ ਵਾਰੀ ਹੁੰਦੀ ਹੈ ਗੁੰਜਾਇਸ਼।
ਅਸੀਂ ਉਹ ਪੱਕਾ ਆਪਾਂ ਕੱਚਾ ਮੁੱਲ ਲਾਉਂਦੇ ਹੀ ਨਹੀਂ।
ਇਹ ਪਤਾ ਨਹੀਂ ਕੱਚਾ ਮੁੱਲ ਲਾਉਂਦਾ ਨਹੀਂ ਹੈਗਾ ਇਹ ਬੰਦਾ, ਉਹ ਹੈ।
ਬਾਬੇ ਠੀਕ ਆ।
ਲੋਕ ਤਾਂ 100 100 ਕਰਕੇ ਲਾਉਂਦੇ, ਆਪਾਂ 500 ਇਕੱਠਾ ਲਾਉਂਦੇ ਆ। ਕੱਚਾ ਮੁੱਲ ਲਾਉਂਦੇ ਨਹੀਂ ਆਪਾਂ।
ਦੇ ਦੇ ਇੱਕ ਤਾਂ ਦੇ ਦੇ।
ਨਾ ਨਾ, ਪੰਜ ਕਹਿੰਦਾ।
ਕਿੰਨੇ ਲਾਤੇ ਮਿੱਠੂ ਹੁਣ?
ਪੰਜ ਲਾਤਾ ਬਾਈ।
ਚੱਲ 1000 ਹੋਰ ਪਾ ਦੇ, ਸੀ ਕਰਦੇ।
ਆ ਬੱਕਰੀ ਆਪਣੀ ਦਾ।
ਪਾ ਦੇ ਯਾਰ।
ਉਹ ਕਿੱਥੋਂ ਪਾ ਦੂ 1000, ਦੇਣਾ ਤਾਂ ਮੈਂ ਹੀ ਹੈ।
ਇਹਨੇ ਦੇਣੇ ਨੇ ਪੈਸੇ ਭਾਜੂ ਇਹ।
ਹਾਂ, ਕਹਾ ਵੀ ਵੇਚਣੀ ਹੈ।
ਮਤਲਬ ਸਾਡੇ ਮਤਲਬ ਵੀ ਦਲਾਲ ਕੀ ਲੈਣੀ ਯਾਰ, ਤੜਕੇ ਦੀ ਬੋਣੀ ਨਹੀਂ ਹੋਈ ਹੈਗੀ ਅੱਜ, ਪਤਾ ਨਹੀਂ ਕਿਹੜਾ ਮੱਥੇ ਲੱਗਿਆ ਭੈਣ ਦਾ ਯਾਰ।
ਇੱਥੇ ਰੱਖ।
ਨਹੀਂ, ਸਹੀ ਗੱਲ ਹੈ।
ਬਸ ਠੀਕ ਹੈ ਯਾਰ।
ਗੱਲ ਸਹੀ ਆ ਮਿੱਠੂ ਦੀ ਗੱਲ ਵੀ।
ਤੜਕੇ ਦਾ ਕੋਈ ਇੱਕ ਪਸ਼ੂ ਵੀ ਨਹੀਂ ਮੇਰਾ ਬੋਣੀ।
ਤੂੰ ਕਹਿ ਦੇ।
ਮਾੜੀ ਤਾਂ ਗੱਲ ਕਹੀ ਨਹੀਂ ਮੈਂ ਕੋਈ।
ਤੈਂ ਕਿੰਨੇ ਕਿਹਾ ਹੈ?
ਅੱਧੋ ਦੀ ਕਰ ਲਓ ਫਿਰ। ਅੱਧੋ ਦੀ ਕਰਦੇ ਫਿਰ, ਕੋਈ ਨਹੀਂ ਯਾਰ।
ਯਾਰ ਮੈਂ ਦੇਖ ਗੱਲ ਤੈਨੂੰ ਕਾ ਦੱਸਾਂ ਯਾਰ, ਉਹਦਾ ਅੱਧੇ ਨਹੀਂ ਬਈ ਭਰਾ ਮੰਨਦਾ ਹੈਗਾ।
ਦੇ ਦੇ ਬਾਪੂ ਯਾਰ।
ਪੱਟ ਦੇਣਾ ਦੇਈ ਨਹੀਂ, ਤੇਰੀ ਮਰਜ਼ੀ ਹੈ।
ਹਾਂ ਹਾਂ, ਦੱਸ।
ਮੈਂ ਆਪਦੀ ਮੈਂ ਤੋਂ ਲਾਉਂਗਾ, ਇਹ ਤੋਂ ਵੀ ਲਊਂ, ਤੋਂ ਵੀ ਲਊਂਗਾ।
ਉਹਦਾ ਕੋਈ ਚੱਕਰ ਨਹੀਂ, ਦੱਸ।
ਤੜਕੇ ਬੋਣੀ ਹੋਈ ਨਹੀਂ ਹੈਗੀ।
ਦੱਸ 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 ਦੱਸ।
ਆ 200 ਹੋਰ ਲੈ ਲੈ।
200 ਹੋਰ ਲੈ ਲੈ।
5200 ਕਹਿੰਦਾ ਇਹ।
ਆ ਫੜ ਯਾਰ, ਮੈਂ ਵੀ ਹੁਣ ਜੇ ਮੇਰੇ ਮਗਰੀ ਪਈ ਯਾਰ, 5.5 ਦੀ ਹੋ ਗਈ ਯਾਰ।
ਨਹੀਂ ਮੈਂ ਕਿਹਾ ਨਹੀਂ।
ਲੈ ਹਜੇ ਵੀ ਹੋ ਯਾਰ।
ਨਹੀਂ, ਮੈਂ ਕਿਹਾ 6.5 ਤੋਂ ਘੱਟ ਇੱਕ ਪੈਸਾ ਨਹੀਂ ਦੇਣੀ ਯਾਰ, ਘਰੇ ਮੁੜ ਕੇ ਲੈ ਜਾ।
ਹੁਣ ਤਾਂ ਤੇਰੇ ਹੁਣ ਤੇਰੇ ਅੱਧ ਵਾਲੇ ਨੇ ਵੀ ਕਹਿਤਾ ਵੀ ਚੱਲ ਅੱਧੋ ਅੱਧੀ ਕਰ ਦਿੰਨੇ ਆ।
ਬਾਤ ਤੋਂ ਕਰ ਲਓ, ਮੈਂ ਤਾਂ ਕਹਿੰਦਾ ਸੀਗਾ।
ਅੱਧ ਹੋਇਆ ਨਹੀਂ ਨਾ ਭਰਾ,
ਫਿਰ ਉਹਨੇ ਵੀ ਕਹਿਤਾ,
ਹੋਰ ਕੀ ਹੋ ਗਿਆ?
ਹੱਥ ਕਰ ਲਓ ਫਿਰ।
ਹੋਇਆ ਨਹੀਂ ਨਾ।
ਉਹਨੇ ਵੀ ਕਹਿਤਾ, ਉਹਨੇ ਵੀ ਕਹਿਤਾ।
ਕਿਉਂ ਬਾਪੂ ਤਾਂ ਗੱਲ ਮੰਨ ਗਿਆ, ਮੰਨ ਗਿਆ।
7.5 ਕਿਹਾ ਸੀ, ਇਹ
ਹਾਂ
ਉਹ ਐਂ ਤਾਂ ਕੋਈ ਦੱਸ ਗਏ ਜੇ
ਚੱਲ
5.5 ਕਹੀ
ਦੋ
ਆਇਆ ਆਇਆ, ਹੋਰ ਲੈ ਲੈਣੇ ਆ।
2000
ਹਾਂ, ਦੋ।
ਮੈਂ ਉਹਨੂੰ 13,000 ਰੁਪਏ ਕਹਿੰਦਾ ਯਾਰ।
ਓਏ ਆਪਣੇ ਇਹ ਆਪਾਂ ਲੈਣੀ ਚੀਜ਼ ਤਾਂ ਆਪਾਂ ਲੈਣੀ, ਆਪਾਂ ਵੀ ਗਾਂ ਵੇਚਣੀ ਆ, ਫਿਰ ਮੈਂ ਤਾਂ ਕਹਿ ਕੇ ਜਾਂਦਾ ਮੈਂ ਤਾਂ ਬਈ ਚੀਜ਼ ਵੇਚਣੀ
13,000 ਰੁਪਇਆ ਮੰਗਦਾ ਬਾਈ, ਮੈਂ ਦੇਖ ਸਕਦੇ ਹੋ ਬੱਕਰੀ ਦਾ।
ਠੀਕ ਆ, ਪਰਮਾਤਮਾ ਤੈਨੂੰ ਵਾਧਾ ਕਰੇ ਸੱਚੇ ਪਾਤਸ਼ਾਹ ਤੈਨੂੰ।
ਆਪਾਂ ਰੱਖਣੀ ਵਾਧਾ ਵੀ ਫੇਰ ਹੀ ਕਰੂ ਬਜਾ ਜੇ ਸੋਫਾ ਨਾ ਜਾਊ ਫੇਰ ਹੀ ਵਾਧਾ ਕਰੂ।
ਤੇ ਉਹ ਸਮਝ ਗੱਲ।
ਜੇ ਮਾਲ ਕਰਡੀ ਬਾਕੀ ਫਿਰ ਕਹਾਂ ਪਤਾ ਕੀ ਕਰੂ।
ਮੈਂ ਤਾਂ ਕੱਢ ਕੇ ਜਰਕ ਨੇ ਗਿਣ ਦੂੰ ਪੈਸੇ ਵੀ ਲੈ ਤੇ ਜੋ ਤੇਰੇ ਵਰਗੇ ਜੇਬ ਚੋਂ ਕਢਾਉਣੇ ਪਏ ਨਾ ਪੈਸੇ, ਉਹ ਤੋਂ ਮੈਂ ਯਾਰ ਉਹ ਫਲਾਨੇ ਨੂੰ ਪੁੱਛਿਆ, ਮੈਂ ਢਿਮਕੇ ਨੂੰ ਪੁੱਛਿਆ, ਮੈਂ ਦਸ ਦੀ ਰਾਇ
ਹਾਂਜੀ, ਔਖਾ ਗਾ
ਬਾਪੂ, ਉਹਦਾ ਹੁੰਦਾ ਹੀ
ਲੈਂਦਾ,
ਇਹ ਤਾਂ ਹੈ ਗੱਲ ਜੀ।
ਹੈ, ਇਹ ਤਾਂ ਹੁੰਦੀ ਹੈ।
ਦਸ ਦੀ ਰਾਇ ਲੈਂਦਾ ਉਹ ਬੰਦਾ।
ਹੂੰ,
ਉਹ ਫਿਰ ਦੇਣੀ ਕਿੰਨੇ ਦੀ ਹੁਣ ਇਹ?
ਤੈਨੂੰ ਛੀ ਦੀ ਤਾਂ ਕਹਿੰਦਾ ਯਾਰ, ਲੈ ਫੜਾ।
ਹਾਂ,
ਦਾ ਦੇ ਬੜਾ ਕੱਟ
ਫੜਾ ਲੈ
ਠੀਕ ਆ, ਨਹੀਂ ਖੜੇ ਹੋ, ਖੜੇ
ਕੱਟ ਕੱਟ
ਲੈ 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 ਲੈ
ਹੋ,
ਕੱਟ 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 ਕੱਟ।
ਜਾਂ 6000 ਦੀ
ਖੜ ਜਾ, ਖੜ ਜਾ।
ਉਹ ਉੱਠ ਕੇ ਆ ਗਿਆ ਬਾਬਾ ਹੁਣ ਥੋੜਾ ਜਿਹਾ।
ਇਹ ਮੈਨੂੰ ਫੇਰ ਹੀ ਹੈ।
ਕੋਈ ਕੁੜਦਾ
ਨਹੀਂ, ਮੈਂ ਤੈਨੂੰ ਦੱਸਤਾ।
ਹੁਣ ਤਾਂ ਉੱਠ ਗਿਆ।
ਉਹ ਗੱਲ ਸੁਣ ਯਾਰ, ਉੱਠ ਕੇ ਆ ਗਿਆ।
ਪੁੱਛਿਆ ਮੈਂ
ਚਲੋ ਉਹ ਤਾਂ ਤੁਹਾਡੀ ਚੀਜ਼ ਆ, ਭਾਵੇਂ ਨਾ ਵੇਚੋ, ਅਸੀਂ ਧੱਕੇ ਨਾਲ
ਨਾ ਵੇਚੋ ਬਈ, ਨਾ ਵੇਚੋ, ਜਮਾ ਗੁੱਸਾ ਕਿਉਂ ਕਰਦੇ ਯਾਰ?
ਉਹ ਤੂੰ ਯਾਰ ਫੜਾ
ਜਾਂਦੇ ਨਹੀਂ।
ਨਾ ਵੇਚ, ਨਹੀਂ ਖੜ ਜਾ।
ਹੁਣ, ਉਹ ਨਹੀਂ ਗੁੱਸਾ ਕੋਈ ਨਹੀਂ ਕਰਦੇ ਯਾਰ।
ਮੰਡੀ ਚ ਬਥੇਰਾ ਮਾਲ ਖੜਾ ਕਰ, ਹੋਰ ਲੈ ਲੂਗਾ।
ਹਾਂ,
ਨਾ ਇਹ
ਕੋਈ ਨਹੀਂ ਮਾਨਕਾ, ਕੋਈ ਨਹੀਂ ਯਾਰ।
ਉਹ ਕੋਈ ਨਹੀਂ, ਉਹ ਤੂੰ ਸਾਡਾ ਭਰਾ ਯਾਰ, ਤੂੰ ਤਾਂ ਆਪ ਉੱਥੇ ਗੁੱਸਾ ਕਰਦਾ।
ਨਹੀਂ ਇਹ ਟਿੰਡਰ ਦੇ ਬਾਹਰ ਯਾਰ, ਫੇ ਇਹਦਾ ਵੇਚਦੀ ਨਹੀਂ।
ਉਹ ਨਹੀਂ ਨਹੀਂ
ਉਹ ਬਾਈ ਚੌੜੇ ਨਾ ਹੋਇਆ ਕਰੋ, ਜੇ ਆਪਾਂ ਕੋਈ ਮੁੱਲ ਲੱਗਦਾ ਕਿਸੇ ਨੂੰ।
ਚੱਲ ਕੋਈ ਨੀ ਯਾਰ, ਉਹਦਾ ਜਵਾਕ ਆ ਯਾਰ।
ਚੱਲ ਦੇਖਿਓ ਓਏ ਸਦੀਕ, ਤੇਰੇ ਕਿਤੇ ਆਉਣ ਵਾਲੇ ਬੋਲਦੇ ਆਈ।
ਉਹ ਠੀਕ ਸੀ ਹੁਣ ਤਾਂ।
ਕਰੀਏ ਕੁਝ ਮਾੜਾ ਮੋਟਾ।
ਚੱਲ ਲਿਖਾਈ ਮੈਂ ਕਰਾ ਦੇਣਾ ਯਾਰ, ਜਾਂ 55 ਕੋਈ ਚੀਜ਼ ਵੜ ਜੂਗੀ
ਆਇਆ ਹਾਂ ਨਾ ਨਾ
ਦੇ ਦੇ ਬਾਈ ਓਏ ਹੁਣ ਤਾਂ ਠੀਕ ਆ।
ਲੈ 55
ਆਇਆ, ਓਏ ਆਇਆ ਉਰੇ ਆ।
ਨੰਬਰਦਾਰਾ
ਲਿਖਾਈ ਮੈਂ ਕਰਾ ਦੇਣਾ।
ਓਏ ਆ ਜਾ,
ਤੇਰਾ ਗਾਹਕ ਹੋਰ ਨਾ,
ਉਹ ਤਾਂ ਮੇਰੀ ਗੱਲ ਮੰਨ ਗਿਆ ਸੀ, ਮੈਂ ਅੱਧੋ ਦੀ ਕਰਦੇ ਉਹ ਤਾਂ ਮੈਂ ਤਾਂ ਕਰਤਾ ਸੀ।
ਬਸ ਆ ਵੀ ਠੀਕ ਆ ਹੁਣ 5500 ਚ ਲਿਖਾਈ ਉੱਥੇ ਹੀ ਵਗ ਗਈ ਗੱਲ, ਉਹਨੂੰ ਵੀ ਦਊ ਇਹ
ਇਹ ਗਾਹਕ ਹੋਰ ਨਾਲ ਲੱਗ ਜਾਂਦੇ ਨੇ ਉਹ ਮੰਡੀ।
ਲੱਗ ਜਾਣ, ਲੱਗ ਜਾਣ, ਫਿਰ ਗਾਹਕ ਲੈ
6 6 ਚ ਹੀ ਵਗ ਜੂ,
ਛੇ ਕਿੱਥੇ ਵਗ ਜੂਗੀ?
ਲੈ ਫੜ।
ਓਏ ਆ ਜਾ।
ਉਹਨੂੰ ਵੀ ਦਊ,
100 ਰੁਪਏ ਫਿਰ 200 ਰੁਪਏ ਵਰਤ ਪਿਆ।
ਲਿਖਾਈ ਹੋ ਗਈ।
ਤੇ ਫਿਰ ਛੇ ਜੀ ਵੜ ਗਈ, ਹੋਰ ਕੀ ਹੈ?
ਹੋਰ ਕੀ ਹੋ ਗਿਆ?
300 ਘਟ ਗਿਆ,
ਤੇ 200 ਲਿਖਾਈ ਹੋ ਗਈ,
ਹੈਂ
300 ਘਟ ਗਿਆ।
200 ਲਿਖਾਈ ਹੋ ਗਈ।
ਹਾਂ, 300 ਘਟ ਗਿਆ।
ਫਿਰ ਮੇਰੀ 200 ਲਿਖਾਈ ਗਈ, 100 ਇਹਨੂੰ ਤੇ ਮੇਰੇ ਤਾਂ ਛੇ ਜੀ ਵੜ ਗਈ, ਹੋਰ ਕੀ ਹੋ ਗਿਆ?
ਚੱਲ ਬਾਈ ਜੇ ਨਹੀਂ ਪੁੱਗਦੀ ਫਿਰ ਠੀਕ।
ਆਏ ਤਾਂ ਪਊ ਬਈ, ਕਿਰਾਏ ਤਾਂ ਸਾਡੇ ਪਹਿਲੇ ਪੰਜ ਹੀ ਪਊ ਲਗਾਈ ਤਾਂ ਸਾਡੇ ਸਾਡੇ ਪਹਿਲੇ ਪੰਜ ਹੀ ਰਹਿ ਗਿਆ ਸਾਡੇ ਪਹਿਲੇ।
ਹਾਂ
ਲਿਖੇਗਾ ਵੀ ਕਰਾਊ ਇਹ।
ਯਾਰ ਨੇੜੇ ਲਾ ਕੇ ਕਾਹਨੂੰ ਛੱਡ ਦੇ ਸਭ ਅੱਗੇ
ਉਹ
ਉਹ
ਮੈਂ ਇਹਦਾ ਕਹੀ ਜਾਂਦਾ
ਉਹ ਲਿਖਾਈ ਕਰਾਊਗਾ ਇਹ,
ਕੋਈ ਨਹੀਂ ਹੁੰਦਾ ਯਾਰ।
ਉਹ ਗਾਂ ਵੇਚਣੀ ਆ, ਲਿਖਾਈ ਮੈਂ ਕਰਾਉਣਾ ਕਿ 55 ਕਰਦਾ
ਉਹ ਕਹੀਆਂ ਲਿਖਾਈ ਨਹੀਂ ਰਹੇ ਸਾਡੇ ਕੋਲੇ।
ਉਹਦਾ ਮੂਡ ਹੀ ਨੀ ਬੱਕਰੀਆਂ ਵੇਚਣ ਦਾ, ਮੰਦੀ ਹੋਰ ਹਿਸਾਬ ਦਾ ਹੈ।
ਹੋਰ ਹੁਣ
ਉਹ
ਮੈਂ ਲਿਆਉਣਾ
ਓ ਲੰਬਰਦਾਰਾ, ਓਏ ਆ ਜਾ ਯਾਰ, ਹੁਣ ਨਿਬੇੜ ਪਰੇ।
ਨਿਮੇੜ
ਮੇਰੇ ਵਾਲਾ ਦੱਸਣੀ ਉਹ ਤੂੰ ਮੇਰੇ ਵਾਲੇ ਬੱਕਰੇ
ਇੰਨੇ ਇੰਨੇ ਕਿੰਨੇ ਦੀ ਵਿਕੀ ਇਹ?
ਸਮਝਾ ਦੇ ਇਹਨੂੰ ਮਾੜਾ ਜਿਹਾ।
ਓ ਬਾਈ ਇੱਕ ਮਿੰਟ, ਜਦੋਂ ਹੱਡ ਲਵੇ ਖੜ ਜਾ, ਜਾਂ ਉਹਨਾਂ ਨੂੰ ਪੱਠ ਵੇਚ ਲੈ।
ਹਟਣਾ ਨਹੀਂ ਸੀ ਅੱਜ।
ਦੋ ਗੱਲਾਂ ਨਾ ਕਰ ਤੂੰ ਸਿਆਣਾ, ਤੂੰ ਸਿਆਣਾ ਬੰਦਾ ਹੈਗਾ,
ਹਾਂ, ਉਹ ਪੱਠਾ ਲੈਂਦਾ, ਮੇਰੇ ਪਿੰਡ ਦੇ ਨੇ ਬੰਦੇ, ਉਹ ਪਿੰਡ ਵਾਲੇ ਨੇ ਬੰਦੇ ਮੇਰੇ, ਵੇਚਦਾ ਨਹੀਂ ਉਹਨਾਂ ਨੂੰ ਮੈਂ।
ਉਹ ਕੋਈ ਨੀ, ਕੋਈ ਨੀ,
ਤੂੰ ਬੰਦਾ ਸਿਆਣਾ ਹੈਗਾ। ਗੱਲ
ਮੈਂ ਕਹਿੰਦਾ ਮੈਂ ਉਹਨਾਂ ਨੂੰ ਵੇਚਦਾ ਨਹੀਂ, ਮੇਰੇ ਪਿੰਡ ਦੇ ਬੰਦੇ ਨੇ ਉਹ।
ਉਹ ਚੱਲ ਵੇਚ ਦੇ, ਉਹਨੂੰ ਵੇਚਣੀ ਉਹਨੂੰ ਵੇਚ ਦੇ।
ਉਹ ਕਿੰਨੇ ਕਹਤੇ ਬਾਈ ਹੁਣ ਤੂੰ?
5000 ਰੁਪਏ ਕਰਦਾ ਯਾਰ।
ਲੈ
ਜਦ ਆਪਾਂ ਵੇਚਣੀ ਨਹੀਂ,
ਨਹੀਂ
ਉਹ
6.5 ਤੋਂ ਘੱਟ ਇੱਕ ਪੈਸਾ ਨਹੀਂ ਦੇਣੀ ਯਾਰ, ਆਪਾਂ ਗੱਲ
ਉਹ ਗੱਲ ਤਾਂ ਹੁਣ ਯਾਰ 5,500 ਦੇ ਨਾਲ ਲਿਖਾਈ ਕਰਾਉਣਾ ਮੈਂ ਦੇਣੀ ਆ ਨਾ ਦੇਣੀ
ਇੱਕ ਮਿੰਟ
ਉੱਥੇ ਹੋ ਗਈ ਫਿਰ।
ਤੁਹਾਡੀ ਮਰਜ਼ੀ।
ਬਾਬਾ, ਗੱਲ ਸੁਣ ਮੇਰੀ, 300 ਹੋਰ ਪਾ ਲਵੇੜ ਪਰੇ ਪਾ ਤੈਨੂੰ।
ਲੈ ਲੈ ਬਾਬਾ,
ਬਾਬੇ ਨੂੰ ਕਹੀ ਜਾਂਦੇ ਨੂੰ ਵੀ ਕਹਦੇ ਘਟ ਜਾ।
ਬਾਬਾ ਕਹਿੰਦਾ ਜੇ ਮੈਂ ਉਹ ਬੋਲੇ ਨਹੀਂ, ਉਹ ਤਾਂ ਬੋਲੇ ਨਹੀਂ।
ਉਹ ਕਹੀ ਤਾਂ ਯਾਰ ਘਟਾ ਦਾ ਲਿਆ, ਉਹਦਾ
ਹੋ ਗਿਆ,
ਲਿਆ ਚੱਲ
ਬੋਲੇ ਹੀ ਨਹੀਂ ਹੈ,
ਹੋ ਹੋ ਗਿਆ, 100
ਉਹ ਬੋਲੇ ਨਹੀਂ, ਮੈਂ ਕਹਿੰਦਾ ਵੀ ਨਹੀਂ ਬੋਲਿਆ।
ਉਹਨੇ ਤਾਂ ਕੱਲ ਬੋਲੇ ਨਹੀਂ।
ਰੁਪਏ ਹੋਰ ਲੈ ਲੈ,
ਹਾਂ, ਕਿੰਨਾ?
ਆ ਬੱਕਰੀ ਲੈਣੀ ਆ।
100 ਰੁਪਏ ਹੋਰ ਲੈ ਲੈ ਫੜ।
ਉਹ 100 ਦਾ
56 ਨਾ ਦੇਣੀ ਨਹੀਂ ਆਪਾਂ ਯਾਰ, ਹੁਣ
ਹਾਂ,
ਉਹ ਤੈਨੂੰ 300 ਰੁਪਇਆ
ਛੇ ਤੋਂ ਘੱਟ ਇੱਕ ਪੈਸੇ ਦੇਣੀ ਯਾਰ।
ਨਾ ਦੇ, ਨਾ
ਕਹਿਦਾ
ਹੁਣ ਛੇ ਤੋਂ ਘੱਟ ਪੈਸੇ
ਦੇ,
ਮਿੱਠੂ, ਪਾ ਯਾਰ।
ਦੇਣੀ, ਹੁਣ ਛੇ ਤੇ ਹੁਣ ਛੀ ਦੀ ਦਊਂਗਾ।
300 ਰੁਪਏ
ਕੋਈ ਗੱਲ ਨਹੀਂ।
ਬਾਹਲੀ ਆੜੀ ਆੜੀ ਕਰਦਾ ਯਾਰ।
ਅਰੇ ਮੈਂ
ਅੜੀ ਨਹੀਂ, ਉਹਦਾ ਬੋਲੇ ਨਹੀਂ, ਮੈਂ ਤਾਂ ਅੱਧੋ ਦੀ ਕਰਤਾ।
ਮੈਂ ਤਾਂ ਪਹਿਲਾਂ ਹੀ ਨੇ ਤੋਂ ਜਦ ਬਾਈ ਨੇ ਆਪਾਂ ਮੇਰੇ ਬਾਈ ਨੇ ਕਹਤਾ ਬਾਬਾ ਫੇਰ ਮੈਂ ਤਾਂ ਨਹੀਂ ਤੇਰੀ ਤੂੰ ਮੈਂ ਤਾਂ ਅੜੀ ਕਹੀ ਨਹੀਂ ਹੈ, ਤੂੰ ਮੈਨੂੰ ਕਿਵੇਂ ਕਹਿੰਦਾ ਅੜੀ?
ਮੈਂ ਬੋਲੇ ਨਹੀਂ ਤਾਂ ਕਹਿੰਦਾ। ਉਹ ਗਾੜੀ ਤੁਸੀਂ ਕਰੀ
ਆਪਾਂ 300 ਕਿਹਾ।
ਖਾਲੀ ਹੈ।
ਨਹੀਂ, ਗੱਲ ਸੁਣ ਮੇਰੀ, 300 ਕਿਹਾ, ਇਹ ਬੋਲਿਆ ਤਾਂ ਨਹੀਂ।
ਇਹਦਾ
ਮੈਂ 300 ਰੁਪਏ ਕਹਿੰਦਾ, ਇਹਨੂੰ ਬੋਲਿਆ ਨਹੀਂ ਵਿਚਾਰਾ।
ਤੈਨੂੰ ਸਭ ਮੈਂ ਨਹੀਂ ਸਮਝੀ ਯਾਰ।
6000 ਕਹਿੰਦੇ ਨੇ।
6000 6300 ਰੁਪਏ ਕਹਿੰਦਾ।
ਇਹ ਕਹਿੰਦਾ ਹੁਣ ਕਿੰਨੇ ਲਾਤੇ?
6300 ਰੁਪਏ ਕਹਿੰਦਾ।
5.5 ਲਾਤਾ ਨਾ, ਪੰਜ ਸੀ ਪੰਜ
5500 ਲਾਤਾ, 5700 ਲਾਤਾ।
ਹਾਂ।
200 ਲਿਖਾਈ, ਮੈਨੂੰ ਤਾਂ ਉਹੀ 58 ਚ ਪਈ ਗਈ।
ਸੌ ਤੋਂ ਮੈਂ ਲਈ ਹੋ ਇਧਰ ਲਊ।
ਫਿਰ ਮੇਰੇ ਪੱਲੇ ਕੀ?
ਹਾਂ।
ਫਿਰ ਇਹਦੇ ਪੱਲੇ ਕੀ ਬਚੂਗਾ?
ਫਿਰ ਰੌਲਾ ਤਾਂ ਉਹੀ ਹੈ, ਮੈਂ ਵੇਚਣੀ ਵੀ ਹੈ ਗਾਹਾਂ, ਮੈਂ ਕਿਹੜਾ
ਫਿਰ ਮੈਂ ਨਾਲ ਲੈ।
ਓਏ ਆਏ ਕੀ ਇੰਨੇ ਕੁ ਨਾਲ ਲੁੱਟਿਆ।
ਕੀ ਯਾਰ ਉਹਨੇ
ਉਹ ਅਗਲੇ ਨੂੰ ਵੀ ਸੋਚ ਉਹ ਯਾਰ ਯਾਰ ਆਪਾਂ ਅਗਲੇ ਨੂੰ ਇੱਥੋਂ ਮਾਰ ਕੇ ਤੁਰਾਂ।
ਕੀ ਦੱਸਿਆ ਬਾਹਮਣ ਦਾ ਵੀ। ਉਹ ਬੱਲਾ ਤੂੰ ਮੁੜ ਜਾ ਮਾੜਾ ਮੋਟਾ।
ਮੁੜ ਕੇ ਮੈਂ ਤਾਂ ਬਹੁਤ ਮੁੜ ਗਿਆ ਬਈ, ਮੈਂ ਤਾਂ
ਮੈਂ ਤਾਂ ਅੱਧੋ ਦੀ ਕਹਿੰਦਾ, ਫਿਰ ਵੀ ਬੋਲੇ ਨਹੀਂ ਬੋੜਾ ਤਾਂ।
ਮੈਂ ਤਾਂ ਬੋਲੀ ਨਹੀਂ।
ਕਿੰਨੇ ਦਾ ਕਹਿੰਦਾ ਤੈਂ?
ਅੱਧੋ ਦੀ ਕਹਿੰਦਾ, ਮੈਂ ਤਾਂ ਅੱਧੋ ਦੀ ਕਰਤਾ ਸੀਗਾ। 7000 ਦੇ ਕਿਹੜਾ ਰਹੀ ਉਹਨੇ ਕੁੰਡੀ ਫਸੀ ਵੀ ਆਏ।
ਹੁਣ ਕਹਿੰਦਾ ਸੀ ਤੋਂ ਘੱਟ ਨਹੀਂ ਦੇਣੀ ਹੈਗੀ।
ਹਾਂ।
ਚੱਲ ਕੋਈ ਗੱਲ ਨਹੀਂ ਫਿਰ।
ਖੜ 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 ਜਾ, ਖੜ ਜਾ। ਲਿਖਾਈ ਕਰਾਵੇਂਗਾ ਚੀਜ਼?
ਸੀਸ ਲਿਖਾਈ ਕਰਾਏਗਾ?
ਤੈਨੂੰ ਲਿਖਾਈ ਕਰਾ ਲੈ।
ਲੈ ਯਾਰ।
ਨਹੀਂ, ਫਿਰ ਲਿਖਾਈ ਕਰਾ
ਚੱਲ ਆ ਜਾ। 30,000 ਵਿੱਚ ਮੈਂ ਤੂੰ ਲਿਖਾਈ ਕਰਦੇ ਯਾਰ। ਅਖੇ ਤੈਨੂੰ ਨੀ ਮੈਂ ਕੁਛ ਦਿੰਦਾ ਹੈਗਾ ਇੱਥੇ ਮੈਂ ਕੀ ਅਖੇ ਤੈਨੂੰ ਮੈਂ ਦਿੰਦਾ ਨੀ ਹੈਗਾ ਕਿਉਂ ਮੈਂ
ਉਹ ਹੱਕ ਬਣਦਾ। ਬਾਈ ਕਿਹੜਾ?
ਉਹ
ਉਹ ਬੈਠਾ ਵਾ ਉਹ।
ਉਹ 100 ਰੁਪਏ ਪਿੱਛੇ ਤੂੰ ਨਾ ਬਾਈ।
ਚਲਾ ਦੇ ਯਾਰ, ਦੇ ਪੈਸੇ।
ਹੋਰ।
ਬਾਉਣੀ ਹੋ ਗਈ ਇਹਦੀ ਅੱਜ, ਬਾਉਣੀ ਨਹੀਂ ਹੋਈ। ਹੋਰ ਓਏ ਗਿਆਨੀ, ਆ ਬਾਉਣੀ ਨਹੀਂ ਹੋਈ ਅੱਜ ਇਹਦੀ, ਕਰ ਆ ਦੇ।
6200
ਇੱਕ ਮਿੰਟ, ਲਿਖਾਈ ਪੇ ਦੀ 6000 ਪੈਸਾ ਲਾ ਲੈ ਯਾਰ।
ਯਾਰ ਹੈ।
6000, ਖੜ ਜਾ।
6200 ਦੀ ਹੋਈ ਹੈ।
ਨਾ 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 ਨਾ।
ਓਏ ਛੇ ਦੀ ਹੋਈ ਆ, ਛੇ ਦੀ।
ਛੀ ਦੀ ਛੀ ਦੀ ਹੋਈ ਹੈ।
ਹੋ ਗਈ, ਹੋ ਗਈ, ਹੋ ਗਈ, ਹੋ ਗਈ।
ਨਾ ਨਾ, ਮੈਂ ਨਹੀਂ ਪੈਸੇ ਲਿਖਾਈ ਆਪੀ ਆਪੀ ਕਰਾ ਦੇ।
ਲੈ ਖਾਸਾ ਯਾਰ।
ਆ ਲਿਖਾਈ ਕਰਾ।
ਸਾਡੇ ਵੀਡੀਓ
ਵੀਡੀਓ ਬਣਾ ਯਾਰ।
6000 ਰੁਪਏ ਦੀ ਪੱਠ ਵਿਕੀ ਆ ਵੀਰੇ। ਹਾਂ।
ਹੋ ਜਾ ਮਾੜਾ ਸਾਈਡ ਤੇ ਹੋ ਜਾ।
ਬਹੁਤ ਸੁੰਦਰ ਪੱਠ ਹੈ।
ਆ ਜਾਓ ਜੀ, ਆ ਜਾਓ।
ਵੀਡੀਓ ਤਾਂ ਬਣਾਉਣ ਦੇ ਜਰੇ ਨੂੰ।
ਬਹੁਤ ਸੁੰਦਰ ਪੱਠ ਹੈ ਯਾਰ।
ਪੱਠ ਦਾ ਸੌਦਾ 6000 ਦਾ।
6000 ਰੁਪਏ ਦੀ ਪੱਠ।
ਤਾਂ ਛੋਟੀ ਵੱਡੀ ਆ ਵਿਚਾਰਾ, ਇਹ ਦੋ ਪੈਸੇ ਨੇ ਵੇਚ ਦੂ ਯਾਰ।
ਸੋਹਣੇ ਪੈਸੇ 'ਚ ਵਿਕੀ ਹੈ, ਸੋਹਣੇ ਬੰਦੇ ਨੇ ਲਈ ਹੈ। ਹੁਣ ਵਾਧਾ ਕਰੇ ਪ੍ਰਮਾਤਮਾ ਸੱਚੇ ਪਾਤਸ਼ਾਹ ਬਾਬਾ ਨਾਨਕ ਦੇਵ।
ਸੋਹਣੇ ਬੰਦੇ ਨਹੀਂ ਦਵਾਈ। ਲੈ ਬਾਈ ਮਿੱਠੂ ਗਿਣ।
ਇਹ ਫੜਾ ਗਣ ਕਾਪੀ ਕਰ ਲੂ।
ਨਹੀਂ ਨਹੀਂ, ਕੋਈ ਨਹੀਂ, ਤੂੰ ਗਿਣ।
ਠੀਕ ਆ, ਪੂਰਾ ਕਰ।
ਖਾਣਾ ਲਾ ਕੇ ਦਿੱਤਾ ਹੀ ਅਗਲੇ ਨੂੰ।
ਹੁਣ ਕਿਉਂ ਚੱਲੂਗਾ ਮੇਰਾ ਹੱਥ ਉੱਪਰ ਦਾ ਡਾਊਨ ਰਿਹਾ ਯਾਰ।
ਬਾਉਣੀ ਨਹੀਂ ਹੋਈ। ਚਾਹ ਜੀ।
ਹੋਣੀ ਹੋ ਗਈ ਹੁਣ।
30 ਨੋਟ ਹੋ ਗਏ, 30 ਨੂੰ ਨਹੀਂ 60।
ਇਹ ਵਿੱਚ ਹੁਣ ਮੈਂ ਲਿਖਾਈ ਕਰ ਲੈ।
ਕਿਵੇਂ ਬਾਈ?
ਲਿਖਾਈ ਹੈ।
ਲਿਖਾਈ ਦੀ ਹੈ।
ਲਿਖਾਈ ਕਰਾ।
ਤੇ 100 ਰੁਪਏ ਮੈਨੂੰ ਦੇ ਦੇ ਖੁਸ਼।